प्रण असी आज प्रण करते हाँ के असी कभी भी कभी भी नशे दे नशे दे और वे और वे नहीं बनाएंगे नहीं बनाएंगे ते सपनों के से नो टू ड्रग्स से नो टू ड्रग्स बहुत-बहुत आदमान सबका पंजाब स्टेट लीगल सर्विस अथॉरिटी के एग्जीक्यूटिव चेयरमैन ऑनरेबल मिस्टर जस्टिस ਗੁਰਮੀਤ ਸਿੰਘ ਸੰਧਾਵਾਲੀਆ ਜੀ ਨੇ ਫੈਸਲਾ ਲਿਆ ਹੈ ਕਿ ਲੀਗਲ ਸਥ ਅਥੋਰਟੀ ਵੱਲੋਂ ਇੱਕ ਕੈਂਪੇਨ ਡਰਗ ਐਡਿਕਸ਼ਨ ਡੈਮੇਜ ਟੂ ਮੈਨਕਾਈਂਡ ਚਲਾਇਆ ਜਾਵੇ ਇਹ ਤਕਰੀਬਨ 2 ਮਹੀਨੇ ਦਾ ਪ੍ਰੋਗਰਾਮ ਹੈ ਜਿਸ ਦੇ ਤਹਿਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੀਗਲ ਸਥ ਅਥੋਰਟਿਜ਼ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾਂ ਹੋਰ ਪਬਲਿਕ ਪਾਲਿਸਿਸ ਦੇ ਵਿੱਚ ਸੈਮੀਨਾਰ ਕਰਕੇ ਲੋਕਾਂ ਨੂੰ ਨਸ਼ਿਆਂ ਦੇ ਜਿਹੜੇ ਦੁਸ਼ਤ ਪ੍ਰਭਾਵ ਹਨ ਉਹਨਾਂ ਬਾਰੇ ਜਾਗਰਤ ਕਰ ਰਹੇ ਹਨ ਤਾਂ ਕਿ ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ ਉਹਨਾਂ ਨੂੰ ਸੁਚੇਤ ਕੀਤਾ ਜਾ ਸਕੇ ਅਸੀਂ ਉਹਨਾਂ ਨੂੰ ਸੰਦੇਸ਼ ਦਿੰਦੇ ਆ ਕਿ ਜਿਹੜਾ ਨਸ਼ਾ ਵੇਚਣਾ ਬੜਾ ਮਾੜਾ ਕੰਮ ਹੈ ਨਸ਼ੇ ਦੀ ਕਮਾਈ ਤੇ ਨਿਰਭਰ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਬੜੀ ਮਾੜੀ ਗੱਲ ਹੈ ਜਿਹੜੇ ਲੋਕ ਨਸ਼ੇ ਦਾ ਕੰਮ ਕਰਦੇ ਹਨ ਉਹ ਆਪਣੇ ਜਿਹੜੇ ਐਸੈਟਸ ਬਣਾਉਣ ਲਈ ਪੰਜਾਬ ਦਾ ਪੰਜਾਬੀਅਤ ਦਾ ਧਾਨ ਕਰ ਰਹੇ ਹਨ ਸਾਡੀ ਜਵਾਨ ਪੀੜੀ ਦਾ ਉਹ ਮੇੜਾ ਗਰਖ ਕਰ ਰਹੇ ਹਨ ਕਦੇ ਕਿਸੇ ਦਾ ਨੁਕਸਾਨ ਕਰਕੇ ਕੋਈ ਬੰਦਾ ਜ਼ਿੰਦਗੀ ਚ ਤਰੱਕੀ ਨਹੀਂ ਕਰ ਸਕਦਾ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਨਸ਼ੇ ਦੇ ਜਿਹੜੇ ਹੈ ਵਪਾਰ ਤੋਂ ਦੂਰ ਰਹਿਣ ਤਾਂ ਕਿ ਜਿਹੜਾ ਪੰਜਾਬ ਸਾਡਾ ਸਹੀ ਦਿਸ਼ਾ ਵਿੱਚ ਚੱਲ ਸਕੇ ਤੇ ਚੱਲਦਾ ਹੀ ਰਹੇਗਾ ਕਿਉਂਕਿ ਕਾਨੂੰਨ ਦੇ ਵਿੱਚ ਵੈਸੇ ਵੀ ਪ੍ਰੋਵੀਜ਼ਨ ਹਨ ਜੇ ਕੋਈ ਬੰਦਾ ਐਡਿਕਟ ਹੈ ਜੇ ਉਹਦੇ ਕੋਲੋਂ ਕੋਈ ਥੋੜਾ ਬਹੁਤ ਨਸ਼ਾ ਫੜਿਆ ਜਾਂਦਾ ਜੋ ਉਹਨੇ ਪਰਸਨਲ ਕੰਜ਼ਮਪਸ਼ਨ ਲਈ ਰੱਖਿਆ ਹੈ ਜੇ ਉਹ کورٹ ਵਿੱਚ ਆ ਕੇ ਅਰਜੀ ਦਿੰਦਾ ਹੈ ਕਿ ਮੈਂ ਡੀਡਿਕਟ ਹੋਣਾ ਚਾਹਨਾ ਮੈਂ ਨਸ਼ਾ ਛੱਡਣਾ ਚਾਹਨਾ ਤਾਂ ਅਸੀਂ ਉਹਨੂੰ ਡੀਡਿਕਸ਼ਨ ਸੈਂਟਰ ਵਿੱਚ ਭੇਜ ਦਿੰਦੇ ਆ ਤੇ ਉਹਨੂੰ ਡੀਡਿਕਸ਼ਨ ਕੋਰਸ ਕਰਾ ਕੇ ਜਿਹੜਾ ਉਹ ਮੁਕਦਮੇ ਉਸ ਤੋਂ ਫਰਕ ਕਰ ਦਿੰਦੇ ਆ ਇਹ ਸਾਡਾ ਰੈਗੂਲਰ ਹੋਇਆ ਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿਦਾ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਵੱਲੋਂ ਅਨਦਰ ਚੇਅਰਮੈਨਸ਼ਿਪ ਆਫ ਬਰਦੀ ਰੈਸਕੰਡ ਸੈਸ਼ਨ ਜਜ ਅੱਜ ਇੱਥੇ ਇੱਕ ਅਵੇਰਨੈਸ ਸੈਮੀਨਾਰ ਕਰਾਇਆ ਗਿਆ ਸਕੂਲ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਤਾਂ ਜਿਹਦੇ ਵਿੱਚ 8ਵੀਂ 9ਵੀਂ 10ਵੀਂ 11ਵੀਂ 12ਵੀਂ ਜਮਾਤ ਦੇ ਬੱਚੇ ਬੱਚਿਆਂ ਨੇ ਉਹ ਉਹਨਾਂ ਦੀ ਸ਼ਮੂਲੀਅਤ ਸੀਗੀ ਤਾਂ ਉਹਨਾਂ ਨੂੰ ਅਸੀਂ ਜਾਗਰਿਤ ਕਰਾਇਆ ਜਿਹੜਾ ਨਸ਼ੇ ਦੀ ਲਾਹਤ ਹੈ ਤਾਂ ਉਸ ਤੋਂ ਕਿਵੇਂ ਦੂਰ ਰਿਹਾ ਜਾ ਸਕਦਾ ਹੈ ਤਾਂ ਕਾਨੂੰਨ ਦੇ ਵਿੱਚ ਕਿਹੜੇ ਪ੍ਰੋਵੀਜ਼ਨਸ ਹੈ ਉਹਦੇ ਇਹ ਸਾਰੀ ਚੀਜ਼ੇ ਉਹਨਾਂ ਨੂੰ ਅੱਜ ਦਸੀ ਹੈ ਪਰ ਕਿਸ ਤਰ੍ਹਾਂ ਇਹਦੇ ਵਿੱਚ ਹੈਲਪ ਕੀਤੀ ਜਾ ਸਕਦੀ ਹੈ ਹੋਰ ਗਾਂ ਫੱਤਰ ਇਹਦੇ ਵਿੱਚ ਜਿਵੇਂ ਇਹਨਾਂ ਨੂੰ ਸਮਝਾਇਆ ਬੱਚਿਆਂ ਨੂੰ ਕਿ ਕਿਵੇਂ ਕੋਈ ਇਹਨਾਂ ਦਾ ਕੋਈ ਯਾਰ ਦੋਸਤ ਜਾਂ ਕੋਈ ਵਾਕਫ ਕਰ ਯੂਸ਼ੂਅਲੀ ਸ਼ੁਰੂ ਦੇ ਵਿੱਚ ਕਿ ਨਸ਼ਾ ਤੁਸੀਂ ਲੈ ਲੋ ਥੋੜਾ ਜਿਹਾ ਲੈ ਲੋ ਇਹ ਚੰਗੀ ਚੀਜ਼ ਹੁੰਦੀ ਹੈ ਤਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਇਸ ਤੇ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਜਾਂਦੇ ਹੈ ਦਾ ਉਦੀ ਤਾਕੀਰ ਕੀਤੇ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਤੁਸੀਂ ਆਪ ਇਸ ਬਾਰੇ ਕੌਨਸ਼ਸ ਰਹੋ ਇਸ ਤੋਂ ਇਲਾਵਾ ਇਵਨ ਪੰਜਾਬ ਗਵਰਨਮੈਂਟ ਵੱਲੋਂ ਜਾਂ ਐਨਟੀਐਫ ਐਂਟੀਨਾਰਕੋਟਿਕ ਟਾਸਕ ਫੋਰਸ ਦਾ ਪੰਜਾਬ ਪੁਲਿਸ ਦਾ ਹੈ ਦਾ ਜਿਹੜਾ ਇੱਕ ਹੈਲਪਲਾਈਨ ਨੰਬਰ ਇਸ਼ੂ ਹੋਇਆ ਹੈ ਉਹਦੀ ਵੀ ਅਸੀਂ ਸੂਚਨਾ ਦਿੱਤੀ ਸੋ ਥੈਟ ਤੁਸੀਂ ਬੰਦੇ ਦੇ ਬਾਰੇ ਨੰਬਰ ਅਸੀਂ ਇੱਥੇ ਸ਼ੇਅਰ ਵੀ ਕਰ ਲਿਆ ਤੇ ਜੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਤੁਹਾਡੇ ਕੋਲ ਤਾਂ ਤੁਸੀਂ ਅਨੋਨਿਮਸ ਹੋ ਕੇ ਕੋਸ ਨੰਬਰ ਤੇ ਸੂਚਨਾ ਦੇ ਸਕਦੇ ਹੋ ਫਿਰ ਉਹ ਕਨਸਰਨ ਜਿਹੜਾ ਪੁਲਿਸ ਡਿਸਟ੍ਰਿਕਟ ਹੁੰਦਾ ਹੈ ਉਹਨਾਂ ਨੂੰ ਰੂਟ ਇਨ ਹੋ ਜਾਂਦੀ ਇਨਫਾਰਮੇਸ਼ਨ ਉਹ ਦੇ ਵੈਰੀਫਾਈ ਇਟ ਜਿੱਥੇ ਫਿਰ ਕਾਰਵਾਈ ਕਰਨੀ ਬੰਦੀ ਹੈ ਤਾਂ ਉਥੇ ਪੰਜਾਬ ਪੁਲਿਸ ਕਾਰਵਾਈ ਕਰਦੀ ਹੈ ਨਸ਼ਾ ਵੇਚਣ ਵਾਲਿਆਂ ਨੂੰ ਕੀ ਸੰਦੇਸ਼ ਹੈ ਜਿਹੜਾ ਤਸਕਰੀ ਕਰਦੇ ਆ ਜਾਂ ਵੇਚਦੇ ਆ ਛੋਟੇ ਪੱਧਰ ਤੇ ਜਾਂ ਵੱਡੇ ਪੱਧਰ ਇਹਦੇ ਵਿੱਚ ਬੜਾ ਕਲੀਅਰ ਜਿਹਾ ਮੈਸੇਜ ਹੈ ਕਿ ਥਿਸ ਇਜ਼ ਅਨਐਕਸੈਪਟੇਬਲ ਇਹ ਦੇ ਕਰਕੇ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਖਰਾਬੀਆਂ ਹੋ ਰਹੀਆਂ ਤਾਂ ਜਿਹੜਾ ਇਸ ਕੰਮ ਦੇ ਵਿੱਚ ਹੈਗੇ ਨੇ ਮੁਲਾਵਿਸ ਉਹਨਾਂ ਤੇ ਉੱਤੇ ਸਖਤ ਕਾਰਵਾਈ ਹੋਗੀ ਇਨ ਫੈਕਟ ਇੰਟਰਸਟਿੰਗਲੀ ਅਸੀਂ ਨਾ ਸਿਰਫ ਪਰਚੇ ਦਰਜ ਕਰ ਰਹੇ ਹਿ ਗ੍ਰਿਫਤਾਰੀਆਂ ਨਹੀਂ ਕਰ ਰਹੇ ਬਲਕਿ ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਹੈ ਉਹ ਵੀ ਅਸੀਂ ਫ੍ਰੀਜ਼ ਕਰ ਰਹੇ ਨੇ ਬਟਾਲਾ ਪੁਲਿਸ ਨੇ ਆਲਰੇਡੀ ਅਰਾਊਂਡ 30 ਕੇਸਸ ਹੈਵ ਬੀਨ ਸੈਂਡ ਟੂ ਕੰਪੀਟੈਂਟ ਅਥਾਰਟੀ ਇਨ ਦਿੱਲੀ ਇੱਥੇ ਜਿਹੜੇ ਕਮਰਸ਼ਲ ਕੇਸਸ ਦੇ ਵਿੱਚ ਨਸ਼ਾ ਤਸਕਰ ਮਲਬੂਸ ਹੈਗੇ ਨੇ ਉਹਨਾਂ ਦੀ ਪ੍ਰਾਪਰਟੀਆਂ ਵੀ ਜ਼ਬਤ ਕਰ ਰਹੇ ਨੇ ਫਿਰ ਗਾਂ ਜਾ ਕੇ ਉਹਨਾਂ ਦਾ ਪ੍ਰੋਪਰ ਫੋਰ ਫੀਚਰ ਵੀ ਹੋਗਾ ਆਪਸ਼ਨ ਵੀ ਹੋਗਾ ਦਾ ਇਸ ਚੀਜ਼ ਸੇ ਕੁਝ ਮਿਲਣਾ ਨਹੀਂ ਹੈ ਸਗੋ ਇਹ ਉਹਨਾਂ ਦੀ ਆਪ ਦੀ ਵੀ ਆਪ ਦੀ ਬਰਬਾਦੀ ਹੈ